ਫਗਵਾੜਾ ਸ਼ਹਿਰ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦੇ ਸੰਬੰਧ ਵਿੱਚ ਲੱਗੇ ਫਲੈਕਸ ਬੋਰਡ ਤੇ ਸ਼ਰਾਰਤੀ ਅਨਸਰ ਵੱਲੋਂ ਮਿੱਟੀ ਲਗਾਉਣ ਤੇ ਵਾਲਮੀਕੀ ਸਮਾਜ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ। ਮੌਕੇ ਤੇ ਪਹੁੰਚੇ ਐਸਪੀ ਫਗਵਾੜਾ ਰੁਪਿੰਦਰ ਕੌਰ ਪੱਟੀ। NDTV Punjab ਨਿਊਜ਼ ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਵਾਰੀ ਭੈਣ ਜੀ, ਤੁਸੀਂ ਤਾਂ ਹੁਣ ਆਏ ਆ ਹਨਾ, ਹਰ ਵਾਰੀ ਹਰ ਸਾਲ ਇਦਾਂ ਹੁੰਦੀ, ਹਰ ਸਾਲ ਇਦਾਂ ਹੁੰਦੀ, ਚੁੱਪ ਕਰਕੇ ਚੱਲ ਜਾ, ਛੱਡੋ ਪਰੇ, ਛੱਡੋ ਪਰੇ, ਪਰ ਹੁਣ ਨਹੀਂ ਇਦਾਂ ਹੋਣੀ।
ਸੇਠੀ ਸਾਹਿਬ, ਆਪਾਂ F R I F R I ਕਰਾਓ
ਕਰਾਉਣ ਲੱਗੇ ਔਰ ਬੰਦਾ ਬਾਈ ਨੰਬਰ ਕੋਲ ਬੰਦਾ ਚੱਕ ਲਿਆ।
ਤੁਸੀਂ ਭੈਣ ਜੀ।
ਠੀਕ ਆ ਜੀ, ਠੀਕ ਠੀਕ ਆ ਜੀ।
ਭੈਣ ਜੀ,
ਦੁਸ਼ਮਣੀ ਕਿਸੇ ਦੀ ਕੱਢਦੇ ਸਾਡੇ ਮਹਾਰਾਜ ਨਾਲ। ਜੇ ਕੋਈ ਗੱਲ ਹੈ ਕਿ ਸਾਹਮਣੇ ਆ ਜਾਂਦਾ, ਇਦਾਂ ਚੋਰੀ ਗੱਲ ਕਿ ਸਾਹਮਣੇ ਆ ਮਹਾਰਾਜ ਇਦਾਂ ਕਰਾਈ ਗੱਲ ਕੀ ਇਹ ਸਭ ਗੱਲ ਸਾਹਮਣੇ ਆ ਜਾਣ, ਮੈਦਾਨ ਜਾਣ।
ਖਰਾਬ ਕਰਨਾ ਚਾਹੁੰਦੇ ਆ ਸਾਡੇ ਨਾਲ।
ਵੈਸੇ ਭੈਣ
शक्ति हमसे जो टकराएगा, हमसे जो टकराएगा।
ਚੱਲੇ ਚੱਲੇ ਥਾਣੇ ਚੱਲਦੇ ਆ। ਚਲੋ ਕੀ ਕਰੋ ਤੇ ਚੁੱਕ ਕੇ ਲਿਆਓ ਕਰੋ।
ਹਾਂਜੀ, ਹੋ ਜਾਓ,
ਉਹਨੇ ਕਹਿੰਦੇ ਉਹੀ ਕੋਸਾ ਹੀ ਆ ਜਾਓ।
ਹੋ ਜਾਓ ਉਧਰਲੇ ਪਾਸੇ, ਜਲਦੀ ਹੋਵੋ।
ਇੱਕ ਵਾਰੀ ਕੈਮਰਾ ਚੈੱਕ ਕਰ ਲਓ ਕੌਣ ਆ। ਜਤਿੰਦਰ ਜੀ, ਕੈਮਰਾ ਚੈੱਕ ਕਰ ਲਓ ਕੌਣ ਆ। ਪਿੱਛੇ ਕੈਮਰਾ ਲੱਗਾ ਹੈ, ਦੇਖਦਾ ਕੌਣ ਆ। ਮੈਂ ਕਿਹਾ ਥਾਣੇ ਆ ਜਾਓ।
ਜੈ ਭੀਮ, ਜੈ ਭਾਰਤ। ਅੱਜ ਫਗਵਾੜੇ ਦੇ ਵਿੱਚ ਇੱਕ ਸ਼ਰਮਨਾਕ ਘਟਨਾ ਹੋਈ, ਜੋ ਕਿ ਭਗਵਾਨ ਸ਼੍ਰੀ ਵਾਲਮੀਕ ਮਹਾਰਾਜ ਦਾ ਪੋਸਟਰ ਦੇ ਉੱਤੇ ਕਿਸੇ ਸ਼ਰਾਰਤੀ ਅਨਸਰ ਨੇ ਮਿੱਟੀ ਸਿੱਟ ਕੇ, ਸ਼ਾਇਦ ਉਸ ਬੰਦੇ ਦੇ ਨਾਲ ਰੰਜਿਸ਼ ਹੋਏਗੀ, ਪਰ ਉਹਨੇ ਮਹਾਰਾਜ ਦੇ ਪੋਸਟਰ ਤੇ ਜਿਹੜੀ ਮਿੱਟੀ ਸਿੱਟ ਕੇ ਸਾਡੀ ਵਾਲਮੀਕ ਸ਼ਕਤੀ ਨੂੰ ਉਹਨੂੰ ਲ- ਲਲਕਾਰਿਆ। ਔਰ ਮੈਂ ਪ੍ਰਸ਼ਾਸਨ ਅੱਗੇ, ਖਾਸ ਕਰ ਐਸਪੀ ਸਾਹਿਬ ਔਰ ਐਸਐਚਓ ਅੱਗੇ ਇਹ ਬੇਨਤੀ ਕਰਦਾ ਕਿ ਜੇਕਰ ਦੋ ਘੰਟੇ ਦੇ ਵਿੱਚ ਉਹ ਸ਼ਰਾਰਤੀ ਅਨਸਰ ਨਾ ਗ੍ਰਿਫਤਾਰ ਕੀਤਾ ਗਿਆ, ਉਹਨੂੰ ਧੱਕਿਆ ਗਿਆ ਨਾ ਜੇਲ੍ਹ ਦੇ ਵਿੱਚ, ਤਾਂ ਅਸੀਂ ਦੋ ਘੰਟਿਆਂ ਤੋਂ ਬਾਅਦ ਜਿਹੜਾ ਪੂਰਾ ਬਾਜ਼ਾਰ ਬੰਦ ਕਰਾਵਾਂਗੇ। ਔਰ ਇਸ ਤਰ੍ਹਾਂ ਜਿਹੜੇ ਜਦੋਂ ਵੀ ਗੁਰਪੁਰਬ ਆਉਣ ਲੱਗਦਾ, ਜਿਸ ਤਰ੍ਹਾਂ ਮਹਾਰਾਜ ਦੇ ਗੁਰਪੁਰਬ ਦੇ ਆਉਣ ਦੇ ਕਰਕੇ ਲੋਕ ਸ਼ਰਾਰਤੀ ਕਰਦੇ ਆ, ਮੈਂ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਹਦਾਇਤ ਕਰਨਾ ਚਾਹੁੰਦਾ, ਚੇਤਾਵਨੀ ਦੇਣਾ ਚਾਹੁੰਦਾ ਕਿ ਉਹ ਗੱਲ ਨਾ ਹੋਵੇ ਕਿ ਸਾਡੇ ਨੌਜਵਾਨ ਤੁਹਾਨੂੰ ਫੜ ਕੇ ਚੰਗੀ ਤਰ੍ਹਾਂ ਤੁਹਾਡੀ ਤਸੱਲੀ ਕਰਕੇ ਫਿਰ ਜੇਲ੍ਹਾਂ 'ਚ ਧੱਕਣ। ਕਿਰਪਾ ਜਿਹੜੇ ਇੱਥੇ ਦੇ ਪ੍ਰਸ਼ਾਸਨ ਆ ਜਿਹੜਾ, ਉਹ ਇਸ ਨੂੰ ਆਪਣੇ ਮੱਦੇਨਜ਼ਰ ਰੱਖਦੇ ਹੋਏ ਇਸ ਨੂੰ ਜਲਦੀ ਤੋਂ ਜਲਦ ਜਲਦ ਤੋਂ ਜਲਦ ਦੀ ਇਸ ਨੂੰ ਮਸਲੇ ਨੂੰ ਹੱਲ ਕੀਤਾ ਜਾਵੇ।
ਸੀੜੀ ਸੀੜੀ ਆ, ਸੀੜੀ ਆ। ਵਾਲਮੀਕ ਸ਼ਕਤੀ
ਜੈ ਭੀਮ, ਜੈ ਭਾਰਤ।
ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕੋਈ ਨਾ ਕੋਈ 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 ਨਹੀਂ।
ਸ਼ਹਿਰ ਦੇ ਕੁਝ ਸ਼ਰਾਰਤੀ ਅਨਸਰ ਆ ਜਿਹੜੇ ਹਰ ਵੇਲੇ ਜਦੋਂ ਵੀ ਕੋਈ ਧਾਰਮਿਕ ਤਿਉਹਾਰ ਆਉਂਦਾ ਵਾ, ਉਹਨਾਂ ਦਾ ਮਾਹੌਲ ਖਰਾਬ ਕਰਦੇ ਆ। ਅੱਜ ਭਗਵਾਨ ਵਾਲਮੀਕੀ ਮਹਾਰਾਜ ਸ਼ੋਭਾ ਯਾਤਰਾ ਜਿਹੜੀ ਆ ਰਹੀ ਆ, ਉਹਦੇ ਪੋਸਟਰ ਸ਼ਹਿਰ 'ਚ ਲੱਗੇ ਸੀ। ਕਿਸੇ ਸ਼ਰਾਰਤੀ ਅਨਸਰ ਨੇ ਉੱਥੇ ਮਿੱਟੀ ਪਹੁੰਚ ਦਿੱਤੀ ਆ, ਜਿਹੜਾ ਬਹੁਤ ਅਣਭਾਗਾ ਕੰਮ ਕੀਤਾ। ਅਸੀਂ ਸਮਾਜ ਸਾਰਾ ਇਹਦਾ ਵਿਰੋਧ ਕਰਦੇ ਆ। ਅਸੀਂ ਧਰਨਾ ਲਾਉਣ ਲੱਗੇ ਆ। ਜੇ ਪੁਲਿਸ ਪ੍ਰਸ਼ਾਸਨ ਨੇ ਦੋ ਘੰਟੇ 'ਚ ਬੰਦਾ ਨਹੀਂ ਅਰੈਸਟ ਕੀਤਾ, ਫਿਰ ਸ਼ਹਿਰ ਬੰਦ ਕਰਾਂਗੇ।
ਹੈਲੋ,
ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕਿਸ ਸੰਬੰਧ ਵਿੱਚ?
ਅੱਜ ਜਿਹੜਾ ਧਰਨਾ ਲੱਗਾ ਵਾ, ਅੱਜ ਜਿਹੜਾ ਧਰਨਾ ਲੱਗਾ ਵਾ, ਸਾਡੇ ਪਰਮ ਪਿਤਾ ਪਰਮਾਤਮਾ ਭਗਵਾਨ ਮਿਲ ਵਾਲਮੀਕੀ ਮਹਾਰਾਜ ਦੇ ਪੋਸਟਰ ਤੇ ਮਿੱਟੀ ਸਿੱਟੀ ਗਈ ਆ।
ਹਾਂਜੀ।
ਝਗੜਾ ਕਿਸੇ ਦਾ ਤੇ ਸਾਡੇ ਮਰਦਾਂ ਵਿੱਚ ਕੀ ਹੈਗਾ ਵਾ? ਜਿਹੜਾ ਨੇ ਜੇ ਸ਼ਰਾਰਤੀ ਅਨਸਰ ਨੇ ਇਹ ਕੰਮ ਕੀਤਾ ਵਾ, ਉਹਦੇ ਬਾਅਦ ਸ਼ਰਮ ਵਾਲੀ ਗੱਲ ਆ। ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ, ਅਗਰ ਦੋ ਘੰਟੇ ਦਾ ਬੰਦਾ ਨਾ ਗ੍ਰਿਫਤਾਰ ਕੀਤਾ, ਪੂਰਾ ਸ਼ਹਿਰ, ਪੂਰਾ ਰੋਡ ਪੂਰਾ ਜਾਮ ਕਰਕੇ ਰੱਖਾਂਗੇ। ਅਗਰ ਅਸੀਂ ਸਿਰਫ ਦੋ ਘੰਟੇ ਦਾ ਐਸਪੀ ਮੈਡਮ ਨੂੰ ਦੋ ਘੰਟੇ ਨਾ ਕੀਤਾ ਤਾਂ ਪੂਰਾ ਬਾਜ਼ਾਰ ਬੰਦ, ਪੂਰਾ ਰੋਡ ਜਾਮ।
ਪ੍ਰਧਾਨ ਜੀ, ਕੋਈ ਸੀਸੀਟੀਵੀ ਕੈਮਰੇ 'ਚ ਨਹੀਂ ਬੰਦੇ ਆਇਆ?
ਉਸੀ ਟਾਈਮ ਕੈਮਰੇ ਪੁਲਿਸ ਚੈੱਕ ਕਰ ਰਹੀ ਆ। ਜਿਹੜਾ ਵੀ ਸ਼ਰਾਰਤੀ ਅਨਸਰ ਉਹਨੂੰ ਸਖਤ ਸਜ਼ਾਵਾਂ ਦਾ ਸਜ਼ਾ ਸਜ਼ਾ ਦੇਵਾਂਗੇ। ਅਗਰ ਪ੍ਰਸ਼ਾਸਨ ਨੇ ਕੋਈ ਅਣਗਹਿਲੀ ਵਰਤੀ ਤਾਂ ਫਿਰ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਇਹਦਾ, ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ।